ਆ ਹੁਣੇ ਹੁਣੇ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗਣਪਤੀ ਕੋਲ ਇੱਕ ਟਰਾਲੀ ਹੈ ਜੋ ਕਿ ਪਰਾਲੀ ਦੀ ਗੱਠਾਂ ਦੀ ਭਰੀ ਹੋਈ ਹੈ ਤੇ ਟੈਂਪੂ ਤੇ ਡਿੱਗ ਪਈ ਹੈ। ਆਹ ਟੈਂਪੂ ਦਾ ਬੁਰਾ ਹਾਲ ਹੈ। ਟੈਂਪੂ ਤੇ ਦੱਸ ਰਹੇ ਹੈ ਕਿ ਕੁਝ ਬੱਚੇ ਸੀਗੇ, ਸਵਾਰੀਆਂ ਸੀ, ਉਹ ਕੁਦਰਤੀ ਨਿਕਲ ਗਈਆਂ, ਇੰਨਾ ਬਚਾਅ ਹੋ ਗਿਆ। ਟਰਾਲੀ ਡਿੱਗੀ ਹੈ ਗੱਠਾਂ ਦੀ ਭਰੀ ਹੋਈ, ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਗਣਪਤੀ ਇਨਕਲੇਵ ਦੇ ਕੋਲ। ਆਹ ਦੇਖੋ, ਟਰਾਲੀ ਪਲਟ ਗਈ। ਇਹ ਟਰਾਲੀ ਟੈਂਪੂ ਤੇ ਪਲਟ ਗਈ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਆ ਹੁਣੇ ਹੁਣੇ। ਇਹ ਟਰਾਲੀ ਬਠਿੰਡੇ ਵਾਲੇ ਪਾਸੇ ਤੋਂ ਆ ਰਹੀ ਸੀ, ਡੱਬਵਾਲੀ ਪਾਸੇ ਨੂੰ ਜਾ ਰਹੀ ਸੀਗੀ। ਆਹ ਦੇਖੋ ਟੈਂਪੂ, ਟੈਂਪੂ ਦੇ ਵਿੱਚ ਕੁਝ ਸਵਾਰੀਆਂ ਸੀ, ਕੁਦਰਤ ਬਾਲ-ਬਾਲ ਬਚੀਆਂ ਹੈਗੀਆਂ। ਬਹੁਤ ਵੱਡਾ ਹਾਦਸਾ ਹੋ ਗਿਆ ਸੀਗਾ, ਪ੍ਰਮਾਤਮਾ ਦੀ ਕਿਰਪਾ ਨਾਲ ਬਚਾਅ ਰਿਹਾ। ਤੇ ਇਹ ਦੱਸ ਰਹੇ ਆ ਆਟੋ ਵਿੱਚ ਕੁਝ ਬੱਚੇ ਸਨ, ਕੁਝ ਸਵਾਰੀਆਂ ਸੀ, ਡਰਾਈਵਰ ਸੀ, ਪਰ ਪ੍ਰਮਾਤਮਾ ਦੀ ਮਿਹਰ ਰਹੀ ਵੇ ਕਿ ਬਚਤ ਰਹਿ ਗਈ। ਆਹ ਦੇਖੋ, ਵਿੱਚੋਂ ਛੱਤ ਬਹਿ ਗਈ ਹੈ। ਆਹ ਦੇਖੋ, ਟੈਂਪੂ ਵਿੱਚੋਂ ਹੈ। ਆਹ ਟੈਂਪੂ ਦਾ ਨੰਬਰ ਹੈ। ਆਪਾਂ ਦੇਖਦੇ ਹਾਂ ਕਿ ਉੱਥੇ ਪੁੱਛਦੇ ਹਾਂ ਵੀ ਕੌਣ ਇਹਦਾ ਡਰਾਈਵਰ ਹੈ, ਕਿੱਥੇ ਹੈ। ਇਹ ਟਰੈਕਟਰ ਦੱਸ ਰਹੇ ਸੀ ਵੀ ਟਰੈਕਟਰ ਉਹ ਜ਼ਿਆਦਾ ਓਵਰਲੋਡ ਹੋਣਾ ਕਰਕੇ ਗੱਠਾਂ ਦਾ ਭਰਿਆ ਹੈਗਾ ਤੇ ਇਹ ਬਠਿੰਡੇ ਤੋਂ ਡੱਬਵਾਲੀ ਨੂੰ ਜਾ ਰਿਹਾ ਸੀਗਾ। ਸੰਭਿਆ ਨਹੀਂ ਟਰੈਕਟਰ, ਟਰੈਕਟਰ ਦੂਜੀ ਸਾਈਡ ਤੇ ਜਾ ਕੇ ਡਿੱਗਿਆ ਹੈਗਾ। ਆਹ ਦੇਖੋ ਟਰੈਕਟਰ ਦਾ ਹਾਲ। ਨੈਸ਼ਨਲ ਹਾਈਵੇ ਆ, ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ, ਗਣਪਤੀ ਇਨਕਲੇਵ ਦੇ ਕੋਲ ਬਿਲਕੁਲ ਪੁਲ ਚੜ੍ਹਨ ਸਮੇਤ ਇਹ ਹਾਦਸਾ ਹੋਇਆ। ਆਪਾਂ ਡਰਾਈਵਰ ਆ ਜਿਹੜਾ ਟਰੈਕਟਰ ਦਾ, ਉਹਦੇ ਨਾਲ ਗੱਲ ਕਰਦੇ ਆ ਵੀ ਕੀ ਹਾਦਸਾ ਹੋਇਆ ਹੈਗਾ। ਮਾੜਾ ਦੇਖੋ ਬਾਈ ਜੀ, ਕੀ ਹੋਇਆ ਇਹ? ਤੁਸੀਂ ਚਲਾ ਰਹੇ ਸੀ ਟਰੈਕਟਰ?
ਹਾਂ, ਮੈਂ ਚਲਾ ਰਿਹਾ ਸੀ ਬਈ।
ਕੀ ਕਾਰਨ ਕੀ ਬਣਿਆ?
ਕਾਰਨ ਕੀ ਬਈ, ਉੱਥੋਂ ਉਹ ਢਾਲ ਉਤਰਦੇ ਉਹ ਸਪੀਡ ਬਣ ਗਈ, ਟਰੈਕਟਰ ਸੰਭਿਆ ਨਹੀਂ ਬਸ।
ਅੱਛਾ।
ਤੇ ਇਹ ਟਰੈਕਟਰ ਮੂਹਰੋਂ ਐ ਬੁੜਕਦਾ ਆਇਆ, ਮੈਂ ਬ੍ਰੇਕਾਂ ਤੇ ਮੋੜਨ ਦੀ ਕੋਸ਼ਿਸ਼ ਕਰੀ, ਮੁੜਿਆ ਨਹੀਂ।
ਅੱਛਾ, ਇਹ ਦੂਜੀ ਸਾਈਡ ਪਾ ਕੇ ਟਰੈਕਟਰ?
ਹਾਂ, ਦੂਜੀ ਸਾਈਡ ਜਾ ਵੜਿਆ।
ਠੀਕ ਹੈ, ਤੇ ਜਿਹੜੇ ਕੋਈ ਇਹਨਾਂ ਦੇ ਵਿੱਚ ਸੀਗੇ, ਟੈਂਪੂ ਦੇ ਵਿੱਚ ਸੀ ਸਵਾਰੀਆਂ, ਠੀਕ ਹੈ, ਕਿੰਨੇ ਕੁ ਸਵਾਰੀਆਂ ਸੀ ਇਹਨਾਂ ਦੇ ਵਿੱਚ?
ਸਾਰਿਆਂ ਦੀ ਬਚਤ ਰਹਿ ਗਈ, ਹਾਂ। ਤਿੰਨ ਸਵਾਰੀਆਂ ਸੀ ਵੀਰੇ।
ਠੀਕ ਹੈ।
ਨਾਲੇ ਆ ਵੀ ਕੱਢ ਦੇਣਾ, ਆ ਵੀ ਵਿਖਾ ਦੇਣਾ।
ਆਪਦੀ ਸੱਟ ਦਿਖਾ ਦੇ ਤੇਰੀ।
ਕੀ ਕੱਟ ਵੱਜੇ ਦਿਖਾ ਦਿਓ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ। ਹੈਂ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਬਚਾਅ ਹੋ ਗਿਆ। ਚਲੋ ਟੈਂਪੂ ਸਿੱਧਾ ਹੋ ਜਾਊਗਾ, ਕੋਈ ਗੱਲ ਨਹੀਂ, ਗੱਠਾਂ ਚੱਕੀਆਂ ਜਾਣਗੀਆਂ, ਪਰ ਜੇ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ। ਸਿਰਫ ਗਣਪਤੀ ਇਨਕਲੇਵ ਦੇ ਬਿਲਕੁਲ ਸਾਹਮਣੇ ਪੁਲ ਚੜ੍ਹਨ ਸਾਰ, ਪੁਲ ਉਤਰਨ ਸਾਰ ਇਹ ਹਾਦਸਾ ਹੋਇਆ। ਟੈਂਪੂ ਥੱਲੇ ਆ ਗਿਆ ਸੀਗਾ ਤੇ ਬਚਾ ਰਿਹਾ ਪ੍ਰਮਾਤਮਾ ਦੀ ਕਿਰਪਾ ਨਾਲ। Rangla Punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।